ਪੰਮ, ਸਬਜ਼ੀ ਕਿਹੜੀ ਬਣਾਉਣੀ ਰਾਤ ਨੂੰ?
ਮੰਮੀ, ਸਬਜੀ ਸਬਜੀ ਤੇ ਹੁਣ ਕਿਹੜੀ ਬਣਾਉਣੀ ਆ? ਸ਼ਿਮਲਾ ਮਿਰਚਾਂ ਸਵੇਰੇ ਬਣਾਈਆਂ ਸੀਗੀਆਂ ਤੇ ਉਹ ਹੈਗੀਆਂ ਵਾ, ਖਾ ਲਾਂਗੇ। ਤੇ ਉਹ ਤੇ ਆਂਦੀ ਸੀ ਵੀ ਮੈਂ ਪਨੀਰ ਬਣਾਉਣਾ ਆਣ ਕੇ, ਤੇ ਆਪੇ ਆਪਣੀ ਮਨਪਸੰਦ ਦਾ ਬਣਾ ਲਊਗੀ। ਅਸੀਂ ਜੇ ਫੇਰ ਬਣਾਤਾ ਤੇ ਫੇਰ ਆਖੂਗੀ ਮਿਰਚ ਜ਼ਿਆਦਾ, ਲੂਣ ਜ਼ਿਆਦਾ ਵਾ, ਤੇ ਰਹਿਣ ਦੇ, ਆਪਣੇ ਮਰਜ਼ੀ ਦਾ ਬਣਾ ਲਊਗੀ।
ਉਹ ਸਵੇਰ ਦੀ ਗਈ ਨੀ ਗੀ ਆਈ ਤੇ ਤੂੰ ਸਵੇਰ ਦੀ ਡਈ ਆ ਖ- ਖਪਣ।
ਚੱਲ ਮੰਮੀ, ਘਰ ਦਾ ਕੰਮ ਹੀ ਉਹ ਤੇ ਕਰਨਾ ਹੀ ਪੈਣਾ ਸੀਗਾ।
ਤੇਰੇ ਕੱਲੀ ਨੂੰ ਠੇਕਾ ਵਾ? ਤੂੰ ਘਰ ਦਾ ਵੀ ਕਰੇ, ਡੰਗਰਾਂ ਦਾ ਵੀ ਕਰੇ, ਤੇ ਮਨ ਪਸੰਦ ਦੀਆਂ ਚੀਜ਼ਾਂ ਉਹ ਲਿਆਉਣ ਡਈ ਆ। ਤੂੰ ਘਰ ਦੇ ਸਾਰੇ ਚੁੱਕਣ ਚੁੱਕੇ ਆ ਤੇ ਉਹ ਵਾਂਢੇ ਵੇਖਦੀ ਫਿਰਦੀ ਆ।
ਮੇਰੀ ਗੱਲ ਸੁਣੋ ਮੰਮੀ, ਘਰ ਦੇ ਚੁੱਕਣ ਦੇ ਮੈਂ ਚੁੱਕੇ, ਤੁਹਾਡੀ ਗੱਲ ਮੰਨਦੀ ਆ। ਮੈਂ ਵੱਡੀ ਆ, ਮੈਂ ਪਹਿਲਾਂ ਵਿਆਹੀ ਆਈ ਹਾਂ ਤੇ ਸਾਰੀਆਂ ਜ਼ਿੰਮੇਵਾਰੀਆਂ ਮੇਰੇ ਤੇ ਹੀ ਰਹਿਣੀਆਂ ਵਾ। ਚੱਲ ਮਗਰੋਂ ਆਈ ਆ, ਉਹਨੂੰ ਜਰਾ ਫਿਰ ਤੁਰਨ ਦਾ ਸਕੀ- ਅਹ ਸ਼ੌਕੀਨ ਆ ਉਹ, ਤੇ ਮੈਂ ਘਰ ਕੰਮ ਕਰ ਲੈਨੀ ਆ, ਤੇ ਜੇ ਉਹ ਲੀੜਾ ਕੱਪੜਾ ਲੈ ਆਉਂਦੀ ਆ ਤੇ ਚੱਲ ਵਧੀਆ ਵਾ, ਮੈਂ ਕਿੱਥੇ ਗਰਮੀ ਚ ਰੁਲਦੀ ਫਿਰਨਾ ਵਾ।
ਨਹੀਂ,
ਚੰਗਾ ਵਾ।
ਤੂੰ ਵੀ ਜਾਇਆ ਆਇਆ ਕਰਨਾ, ਤੈਨੂੰ ਵੀ ਪਤਾ ਲੱਗੇ ਵੀ ਕੀ ਵੇਖਦਾ ਵਾ, ਵਾ- ਕਿੰਨੇ ਦਾ ਸੂਟ ਆਉਂਦਾ, ਕਿੰਨੇ ਦੀ ਜੁੱਤੀ ਆਉਂਦੀ ਆ, ਕਿੰਨੇ ਦਾ। ਤੂੰ ਵੇਖਦੀ ਕੁਛ ਨਹੀਂ।
ਜਦੋਂ ਮੈਂ ਉੱਥੇ ਹੁੰਦੀ ਸੀ ਉਦੋਂ ਤੇ ਤੁਸੀਂ ਸਾਨੂੰ ਚੀਜ਼ਾਂ ਲਿਆ ਲਿਆ ਦਿੰਦੇ ਸੀ, ਤੇ ਨਾ ਮੈਂ ਕਦੀ ਖਰੀਦਣ ਬਾਹਰ ਹੀ ਗਈ ਹਾਂ, ਤੇ ਉਹ ਆਦਤ ਮੇਰੀ ਬਣੀ ਰਹੀ। ਹੁਣ ਮੈਨੂੰ ਪਤਾ ਨਹੀਂ ਲੱਗਦਾ ਕਿਹੜੀ ਚੀਜ਼ ਕਿੱਦਾਂ ਖਰੀਦਣੀ ਆ, ਤੇ ਉਹ ਸ਼ੁਰੂ ਤੋਂ ਹੀ ਜਾਂਦੀ ਆਉਂਦੀ ਆ, ਤੇ ਚੱਲ ਕੋਈ ਗੱਲ ਨਹੀਂ, ਉਹ ਸਗੋਂ ਵਧੀਆ ਖਰੀਦ ਲਿਆਉਂਦੀ ਆ। ਉਹ ਕਿਹੜਾ ਮਾੜਾ ਖਰੀਦ ਕੇ ਲਿਆਉਂਦੀ ਆ, ਚੰਗਾ ਹੀ ਲਿਆਊਗੀ ਖਰੀਦ ਕੇ।
ਵੇਖੂੰਗੀ ਕਿਹੜੇ ਚੱਜ ਦੇ ਤੇਰੇ ਲਈ ਖਰੀਦ ਕੇ ਲਿਆਉਂਦੀ ਆ।
ਚੱਲ ਛੱਡੋ ਇਸ ਗੱਲ ਨੂੰ, ਮੈਂ ਗੰਢੇ ਫੜਾ ਦਾਂ ਤੁਹਾਨੂੰ ਤੇ ਬੈਠੇ ਚੀਰ ਦਿਓ।
ਹਾਂ, ਟੱਲੀਆਂ ਖਰੀਦ ਕੇ ਲੈ ਆਉਣੀਆਂ ਉਹਨੇ ਤੇਰੇ ਲਈ ਤੇ ਆਂਦੀ ਮੇਰੇ ਲਈ ਲੀੜੇ ਖਰੀਦ ਕੇ ਲਿਆਉਂਦੀ ਆ।
ਆ ਲਓ।
ਦੀਦੀ, ਆ ਪਾਣੀ ਦਾ ਗਲਾਸ ਲਿਆਇਓ ਇੱਕ।
ਆ ਗਈ ਪੂਜਾ?
ਹਾਂਜੀ ਦੀਦੀ।
ਬੜਾ ਟਾਈਮ ਲੱਗ ਗਿਆ।
ਟਾਈਮ ਉਹ ਫਿਰ ਤੁਹਾਨੂੰ ਪਤਾ ਬੱਸਾਂ ਤੇ ਆਉਣਾ ਜਾਣਾ ਤੇ ਟਾਈਮ ਮੈਨੂੰ ਵਾਹਵਾ ਹੀ ਲੱਗ ਗਿਆ। ਸਗੋਂ ਮੇਰੀ ਨਾਲੇ ਨਾ ਇੱਕ ਫਰੈਂਡ ਮਿਲ ਗਈ ਤੇ ਉਹ ਫਿਰ ਮੈਨੂੰ ਉਹਦੇ ਲਾਗੇ ਵੀ ਘੜੀ ਲੱਗ ਗਈ ਤੇ ਅਸੀਂ ਬਹਿ ਕੇ ਖਲੋ ਗਈਆਂ ਉੱਥੇ ਤੇ ਗੱਲਾਂ ਡਈਆਂ ਮਾਰਨ ਸੀ ਤਾਂ ਕਰਕੇ।
ਅੱਛਾ।
ਚੱਲ ਕੋਈ ਗੱਲ ਨੀ, ਜਦੋਂ ਕੋਈ ਟੱਕਰ ਜੇ ਨਾ ਫਿਰ ਟਾਈਮ ਲੱਗ ਹੀ ਜਾਂਦਾ ਵਾ।
ਹਾਂਜੀ ਹਾਂਜੀ। ਨਾਲੇ ਨਾ ਪਤਾ ਕੀ, ਜਿਹੜੇ ਉੱਥੇ ਜਾਂਦੇ ਨੀ ਆਪਾਂ ਦੁਕਾਨ ਤੇ, ਉੱਥੇ ਵੀ ਰਸ਼ ਬੜਾ ਸੀ ਅੱਜ।
ਹਾਂ ਹਾਂ। ਅੱਛਾ ਅੱਛਾ।
ਆਹੋ, ਤੇ ਉਹ ਤਾਂ ਕਰਕੇ ਫਿਰ ਮੈਂ ਕਿਹਾ ਚੱਲ ਚੀਜ਼ ਤੇ ਚੰਗੀ ਲਵਾਂਗੀ ਹਨਾ, ਫਿਰ ਮੈਂ ਕਿਹਾ ਰਸ਼ ਵੇਖ ਕੇ ਨਾ ਆਏ ਮੈਂ ਦੂਜੀ ਦੁਕਾਨ 'ਚ ਚੱਲ ਜਾਂ ਤੇ ਫਿਰ ਚੱਜ ਦੇ ਸੂਟ ਵੀ ਨਾ ਮਿਲਣ।
ਨਾਲੇ ਚੀਜ਼ ਉੱਥੋਂ ਲੈਣੀ ਚਾਹੀਦੀ ਜਿੱਥੋਂ ਪਸੰਦ ਆਵੇ।
ਬਸ ਬਸ ਮੈਂ ਤਾਂ ਨਹੀਂ ਨਹੀਂ, ਰੋਟੀ ਨਹੀਂ ਮੈਂ ਖਾਣੀ ਹੈਗੀ, ਮੈਂ ਉਹ ਫਰੈਂਡ ਲਾਗੇ ਬੈਠੀ ਆ ਤੇ ਉੱਥੋਂ ਅਸੀਂ ਖਾ ਲਏ ਸੀ, ਸਮੋਸੇ ਖਾ ਲਏ ਸੀ।
ਤੇ ਰੋਟੀ ਖਾਣੀ ਆ? ਅੱਛਾ ਅੱਛਾ।
ਹਾਂਜੀ, ਤੇ ਆਹ ਸੂਟ ਤੁਸੀਂ ਵੇਖ ਲਿਓ ਆਪਣੇ ਹੈ।
ਚੱਲ ਕੋਈ ਹਾਂ, ਚੱਲ ਕੋਈ ਗੱਲ ਨੀ, ਵੇਖ ਲੈਨੇ ਆ, ਬਹਿ ਜਾ ਤੂੰ, ਮੈਂ ਆਉਣੀ ਆ, ਗਲਾਸ ਰੱਖ ਲਾਂ।
ਹਾਂਜੀ, ਚੰਗਾ ਚੰਗਾ।
ਉਹ ਤਾਰ ਲੈ ਗੰਢਿਆਂ ਦੇ ਚਿੱਕੜ ਕੱਢ ਲਾ ਵਿੱਚੋਂ।
ਚੱਲ
ਦੀਦੀ, ਪਹਿਲਾਂ ਤੁਸੀਂ ਆਪਣੇ ਆਹ ਸੂਟ ਵੇਖ ਲਓ, ਹਾਂ, ਫਿਰ ਕੱਢ ਲਿਓ ਆ। ਸੂਟ ਵੇਖ ਲਓ। ਆਹੋ, ਪਹਿਲਾਂ ਸੂਟ ਵੇਖ ਲਓ ਆਪਣੇ। ਉਹ ਲੈ ਆਓ ਕੁਰਸੀ ਫੜ ਲਿਆਓ ਆ।
ਸੂਟਾਂ ਦਾ ਕੀ ਵੇਖਣਾ ਏ, ਤੂੰ ਚੰਗੇ ਲਿਆਈ ਹੋਏਗੀ। ਚੱਲ ਹਾਂ।
ਆਹੋ, ਪਰ ਚੱਲ ਤੁਸੀਂ ਵੀ ਵੇਖ ਲਓ। ਆਹ ਵੇਖ ਲਓ, ਦੋ ਆ ਆ ਤੇ ਦੋ ਆ ਆ। ਆ ਜੀ
ਚੱਲ ਕੋਈ ਨੀ, ਤੂੰ ਕਿਹੜੇ ਮਾੜੇ ਲਿਆਉਣੇ ਆ।
ਆ ਵੀ ਹੈਗਾ ਜੀ। ਸੋਹਣੇ ਆ ਨਾ?
ਬੜੇ ਸੋਹਣੇ ਆ ਸੂਟ ਤੇ, ਸੋਹਣੇ ਆ ਸਾਰੇ।
ਹਾਂਜੀ।
ਚੱਲ ਏਦਾਂ ਕਰਦੀ, ਇੱਕ ਆ ਤੇ ਆ ਦੋਵੇਂ ਮੈਂ ਰੱਖ ਲੈਨੀ ਆ।
ਨਹੀਂ ਨਹੀਂ, ਆਹ ਦੋ ਤੁਹਾਡੇ ਲਈ ਲਿਆਂਦੇ ਆ, ਇੱਕ ਆ ਤੇ ਇੱਕ ਆ।
ਹੈਂ?
ਇਹ ਮੈਂ ਦੋ ਆਪਣੇ ਲਈ ਲੈ ਕੇ ਆਈ ਹਾਂ।
ਮੰਮੀ, ਆ ਦੋਵੇਂ ਰੰਗ ਇੱਕੋ ਜਿਹੇ ਨਹੀਂ ਹੋ ਜਾਣੇ?
ਇਹ ਤੇ ਇੱਕੋ ਜਿਹਾ ਰੰਗ ਹੋ ਜਾਣੇ, ਪੂਜਾ ਦਾ ਬਟਾਲਾ।
ਨਹੀਂ ਨਹੀਂ
ਆ ਦੋਵੇਂ ਰੰਗ ਇੱਕੋ ਜਿਹੇ ਨਹੀਂ ਹੋ ਜਾਣੇ ਪੂਜਾ?
ਨਹੀਂ, ਇੱਕੋ ਜਿਹੇ ਕਿਉਂ ਹੋ ਜਾਣੇ ਆ? ਇਹਦੇ ਵਿੱਚ ਵੇਖੋ ਕਾਲੀਆਂ ਲੀਕਾਂ ਵਾ, ਇਹਦੇ ਵਿੱਚ ਬਿੰਦੀਆਂ ਬਣੀਆਂ ਵਾ।
ਅੱਛਾ।
ਹੈ ਕਿ ਨਹੀਂ ਮੰਮੀ ਜੀ?
ਆਹੋ, ਆਪਣੀ ਮਨ ਪਸੰਦ ਕਰੇਗੇ ਜਿੱਦਾਂ ਕਰਨੀ ਆ। ਉਹ ਲੈ ਲਾ, ਉਹ ਰੰਗ ਬੜਾ ਸੋਹਣਾ ਹੀ ਆ, ਤੈਨੂੰ ਬੜਾ ਸੋਹਣਾ ਲੱਗਣਾ।
ਮਾ ਨਹੀਂ ਨਹੀਂ, ਉਹ ਰੰਗ ਕੀ ਸੋਹਣਾ, ਉਹ ਤੇ ਮੈਂ ਆਪਣੇ ਲਈ ਲਿਆਂਦਾ ਆਪਣੀ ਪਸੰਦ ਦਾ। ਤੇ ਇਹ ਨਾਲੇ ਇੱਕੋ ਜਿਹੇ ਕਿੱਦਾਂ ਹੋ ਜਾਣੇ ਆ? ਵੇਖੋ, ਇਹਦੇ ਵਿੱਚ ਤੇ ਲਾਲ ਬਿੰਦੀ ਜੀ ਹੈਗੀ ਆ, ਇਹਦੇ ਨਾਲ ਤੁਸੀਂ ਰੈੱਡ ਕਲਰ ਦਾ ਦੁਪੱਟਾ ਲਾ ਲਿਓ।
ਚੱਲ ਕੋਈ ਗੱਲ ਨਹੀਂ, ਮੈਂ ਸਵਾ ਲੂੰਗੀ, ਇਹਨਾਂ ਨੂੰ ਕੀ ਹੋਣ ਡਿਆ ਵਾ, ਕੋਈ ਗੱਲ
ਆਹੋ।
ਨਹੀਂ, ਉਹ ਰੰਗ ਬੜਾ ਸੋਹਣਾ ਲੱਗਣਾ ਤੈਨੂੰ, ਉਹ ਜਿਹੜਾ ਉਹ ਸਵਾ ਤੂੰ।
ਨਹੀਂ।
ਪੂਜਾ ਨੂੰ ਆਹ ਦੇ ਦੇ, ਪੂਜਾ ਨੂੰ ਆਹ ਦੇ ਦੇ।
ਨਹੀਂ ਨਹੀਂ, ਉਹ ਕਿੱਦਾਂ ਸੋਹਣਾ ਲੱਗਣਾ, ਉਹ ਤੇ ਮੈਂ ਆਪਣੀ ਪਸੰਦ ਦਾ ਲਿਆਂਦਾ ਮੰਮੀ।
ਚੱਲ ਕੋਈ ਨਹੀਂ ਮੰਮੀ, ਉਹਨੇ ਆਪਣੀ ਪਸੰਦ ਦਾ ਲਿਆਂਦਾ। ਚੱਲ ਚਾਹ ਪੀਣੀ ਪੂਜਾ?
ਮੇਰੇ ਕੋਲ ਆਹ ਰੰਗ ਹੈ ਨਹੀਂ, ਮੈਂ ਤਾਂ ਲਿਆਂਦਾ ਵਾ।
ਅੱਛਾ, ਚੱਲ ਕੋਈ ਚਾਹ ਪੀਣੀ ਆ?
ਆਹੋ, ਗੁੱਸਾ ਨਾ ਕਰਿਓ ਤੁਸੀਂ, ਜਦੋਂ ਅਗਲੀ ਵਾਰ ਜਾਓਗੇ ਫੇਰ ਲੈ ਆਉਂਗੀ। ਚਾਹ ਨਹੀਂ ਪੀਣੀ ਹੁਣ ਮੈਂ।
ਹਾਂ, ਹੁਣ ਤੂੰ ਅੱਜ ਹੋਟਲ ਤੋਂ ਬਹਿ ਕੇ ਪੀ ਕੇ ਆਈ ਆ ਨਾ।
ਨਹੀਂ, ਚਾਹ ਨਹੀਂ ਪੀਣੀ ਹੈਗੀ।
ਹਾਂ ਹਾਂ।
ਹਾਂਜੀ, ਉਹ ਫਿਰ ਤੁਹਾਨੂੰ ਪਤਾ ਜਦੋਂ ਪੁਰਾਣੀਆਂ ਫਰੈਂਡਾਂ ਮਿਲ ਜਾਂਦੇ ਫਿਰ ਹੋ ਹੀ ਜਾਂਦਾ।
ਆਹੋ ਆਹੋ, ਚੱਲ ਕੋਈ ਗੱਲ ਨੀ।
ਹਾਂਜੀ, ਰੱਖ ਲਓ ਤੁਸੀਂ ਆਪਣੇ ਹੈ, ਉਹ ਲਿਫਾਫੇ 'ਚ ਪਾ ਲਓ।
ਹਾਂ ਚੱਲ ਹਾਂ।
ਚਲਾਕ ਕਿੱਡੀ ਆ ਹੈ ਜੀ। ਇਹ ਸੂਟ ਤੂੰ ਰੱਖ ਲਾ, ਫਿੱਕਾ ਜਿਹਾ। ਮੈਂ ਤੇ ਆਪਣੀ ਪਸੰਦ ਦਾ ਲੈ ਕੇ ਆਈ ਆ। ਨਾਲੇ ਇਹਦੇ ਸੂਟ ਮੈਂ ਲਿਆਂਦੇ ਤਿੰਨ ਤਿੰਨ ਸੌ ਦੇ, ਆਪਣਾ ਮੈਂ ਬਾਰਾਂ ਸੌ ਦਾ ਲੈ ਕੇ ਆਈ ਆ ਇੱਕ ਹੈ। ਐਵੇਂ ਇਹਦੀ ਮਾਂ ਜਿਹੜੀ ਹੈ ਨਾ, ਬਹੁਤੀ ਚਲਾਕ ਆ, ਕਿੱਦਾਂ ਸਲਾਹਾਂ ਜੀਆਂ ਦਿੰਦੀ ਆ, ਆਹ ਰੱਖ ਲਾ ਤੇ ਉਹ ਰੱਖ ਲਾ। ਐਵੇਂ ਚੌਥੇ ਥਾਂ ਹੀ ਡੈ ਪੈਂਦੀ ਗੱਲਾਂ ਕਰਨ।
ਮੇਰੀ ਕੁੜੀ ਤੇ ਬਹੁਤ ਭੋਲੀ ਆ, ਇਹ ਬਹੁਤ ਚਲਾਕੀਆਂ ਕਰਦੀ ਆ। ਮੇਰੀ ਕੁੜੀ ਤੇ ਜਿੱਦਾਂ ਕਹੋ ਉਦਾਂ ਮੰਨ ਲੈਂਦੀ ਆ। ਇਹ ਚਤਰੋ ਦੇ ਭੋਲੇਪਨ ਦਾ ਫਾਇਦਾ ਚੁੱਕਦੀ ਆ।
ਦੀਦੀ, ਬਣਾਇਆ ਫਿਰ ਕੁਛ ਮੈਂ ਕਿਹਾ?
ਹਾਂ, ਬਣਾਈ ਸ਼ਿਮਲਾ ਮਿਰਚਾਂ ਦੀ ਸਬਜ਼ੀ।
ਉਹ ਤੇ ਮੈਂ ਤੁਹਾਨੂੰ ਕਹਿ ਕੇ ਗਈ ਵੀ ਨਾ ਬਣਾਇਓ ਸਾਡੇ ਲਈ।
ਨਹੀਂ, ਤੁਹਾਡੇ ਲਈ ਮੈਂ ਪਨੀਰ ਬਣਾ ਕੇ ਫ੍ਰਿਜ 'ਚ ਰੱਖਤਾ ਵਾ।
ਅੱਛਾ, ਬਣਾਇਆ ਵਾ?
ਹਾਂ, ਪਨੀਰ ਬਣਾਇਆ ਤੇ ਤੜਕਾ ਮੈਂ ਕਿਹਾ ਤੂੰ ਆਪਣੀ ਮਨਪਸੰਦ ਦਾ ਲਾ ਲਈ।
ਆ ਇੰਨਾ ਕੀ ਪਨੀਰ?
ਜਿੰਨਾ ਕੁ ਪੂਜਾ ਦੁੱਧ ਬਚਿਆ ਮੈਂ ਫਿਰ ਬਣਾ ਲਿਆ। ਤੈਨੂੰ ਪਤਾ ਸਾਰਾ ਦਿਨ ਚਾਹ ਮੂੰਹ ਵੀ ਦੁੱਧ ਬੜਾ ਲੱਗਦਾ ਵਾ।
ਤੁਸੀਂ ਚਾਹ ਮੂੰਹ ਕਰਦੇ ਰਿਹਾ ਕਰੋ ਤੇ ਸਾਡੇ ਲਈ ਮਾਸਾ ਕੁ ਜਿੰਨਾ ਪਨੀਰ ਬਣਾ ਕੇ ਰੱਖਤਾ ਤੁਸੀਂ। ਸਾਡੇ ਲਈ ਦੁੱਧ ਵੀ ਨਹੀਂ ਜੁੜਦਾ ਕਿਤੇ ਮਾਸਾ। ਇੰਨੇ ਕੁ ਜਿੰਨੇ ਪਨੀਰ ਨੂੰ ਮੈਂ ਕੀ ਕਰਨਾ ਆ? ਇੰਨੇ ਕੁ ਨਾਲ ਹੀ ਖਾ ਲਾਂਗੇ ਸਾਂਝੇ ਦੀ ਰੋਟੀ। ਦੱਸ, ਤੁਹਾਨੂੰ ਆਪਣੇ ਆਪ ਨਹੀਂ ਪਤਾ ਲੱਗਦਾ? ਤੁਹਾਨੂੰ ਮੈਂ ਕਿਹਾ ਸੀ ਦੁੱਧ ਰੱਖ ਦਿਓ, ਮੈਂ ਆਪੇ ਆਣ ਕੇ ਬਣਾ ਲੂੰਗੀ।
ਦੁੱਧ ਮੈਂ ਜਿੰਨਾ ਹੈਗਾ ਸੀ ਪੂਜਾ ਮੈਂ ਬਣਾ ਲਿਆ। ਜਾਂ ਤਾਂ ਤੂੰ ਮੈਨੂੰ ਸਵੇਰੇ ਸਾਤੇ ਦੱਸ ਦਿੰਦੀ ਨਾ ਤੇ ਮੈਂ ਚੱਲ ਦੁੱਧ ਵੱਧ ਰੱਖ ਲੈਂਦੀ, ਤੇ ਉਹ ਫਿਰ ਜਿੰਨਾ ਚਾਹ ਚ ਬਚਿਆ ਮੈਂ ਪਨੀਰ ਬਣਾਤਾ। ਤੇ ਚੱਲ ਕੋਈ ਗੱਲ ਨਹੀਂ, ਥੋੜੀ ਬਾਲੀ ਆਹ ਸਬਜ਼ੀ ਲੈ ਲਿਓ ਨਾਲ।
ਆਹ ਨਹੀਂ ਤੇ ਨਹੀਂ ਖਾਣੀ ਸਬਜ਼ੀ, ਤੁਸੀਂ ਖਾ ਲਓ ਇਹਨੂੰ, ਉਹ ਵੀ ਖਾ ਲਓ ਭਾਵੇਂ, ਕਰ ਲਾਂਗੇ ਅਸੀਂ ਆਪਣਾ ਆਪੇ ਹੀ।
ਹਾਏ ਓ ਰੱਬਾ, ਮੈਂ ਕੀ ਕਰਾਂ ਇਹਦਾ? ਜਿੰਨਾ ਮਰਜ਼ੀ ਇਹਦਾ ਕਰ ਲਓ ਨਾ, ਇਹ ਤੇ ਉਖੜੀ ਕੁਹਾੜੀ ਵਾਂਗੂ ਪੈਂਦੀ ਹੈ। ਏਦਾਂ ਕਿੰਨਾ ਕੁ ਚਿਰ ਘਰ ਦੇ ਝੱਟ ਲੰਘਣਗੇ, ਸਮਝ ਨਹੀਂ ਲੱਗਦੀ ਮੈਨੂੰ। ਆ ਲਓ ਮੰਮੀ, ਪਾਣੀ ਮੰਗਣ ਦੇ।
ਮੈਂ ਕਿਹਾ ਆ ਗਈ ਪੂਜਾ?
ਹਾਂ, ਆ ਗਈ ਪੂਜਾ।
ਲਾਈ ਕੱਪੜੇ?
ਲੈ ਆਈ ਆ ਕੱਪੜੇ।
ਆਏ ਪਸੰਦ?
ਬੜੇ ਪਸੰਦ ਆਏ, ਸੋਹਣੇ ਲਿਆਈ ਸੂਟ।
ਹਾਂ, ਚਲੋ ਵਧੀਆ ਗੱਲ ਆ।
ਹਾਂ, ਸੋਹਣੇ ਲਿਆਈ ਆ।
ਚੰਗ- ਅਹ ਉਹ ਤੇ ਕਿਸੇ ਕੰਮ ਦੇ ਨਹੀਂ ਲਿਆਈ ਸੂਟ, ਆਪਣੇ ਉਹਨੇ ਚੰਗੇ ਲੈਂਦੇ ਆ ਤੇ ਇਹਦੇ ਇੱਕੇ ਰੰਗ ਦੇ ਦੋਏ ਲੈਂਦੇ ਆ।
ਅੱਛਾ।
ਆਹੋ।
ਨਹੀਂ ਮੰਮੀ, ਉਦਾਂ ਹੀ ਕਰਦੇ ਆ, ਸੋਹਣੇ ਲਿਆਈ ਆ ਸੂਟ, ਮੈਨੂੰ ਪਸੰਦ ਵਾ।
ਮੇਰੇ ਨਹੀਂ ਪਸੰਦ ਉਹ ਸੂਟ।
ਹੂੰ।
ਪੂਜਾ ਨੇ ਆਪਣੇ ਚੰਗੇ ਲੈਂਦੇ ਆ ਤੇ ਇਹਦੇ ਲਈ ਕਿਸੇ ਕੰਮ ਦੇ ਨਹੀਂ ਲਿਆਂਦੇ। ਜਿਹੜਾ ਸੂਟ ਚੰਗਾ ਸੀ ਉਹਨੇ ਰੱਖ ਲਿਆ, ਇਹਨੂੰ ਹੱਥ ਨਹੀਂ ਲਾਉਣ ਦਿੱਤਾ। ਜਿਹੜੇ ਮਾੜੇ ਆ, ਦੋ ਦੋ ਸੌ ਆਏ, ਇਹਨੂੰ ਦੇ ਦਿੱਤੇ ਆ।
ਉਹ ਚੱਲ ਮੰਮੀ, ਕੋਈ ਗੱਲ ਨਹੀਂ, ਜੇ ਦੂਜੀ ਦੇ ਪੈਸੇ ਮੰਨ ਲਈਏ ਨਾ, ਇਹਨੂੰ ਨਾਲ ਲੈ ਜਾਊਂਗਾ ਤੇ ਫੇਰ ਆਪਣੀ ਮਨਪਸੰਦ ਆਪਣੇ ਸੂਟ ਬਣਾ ਲੂਗੀ, ਕੋਈ ਗੱਲ ਨਹੀਂ।
ਮੰਮੀ ਤੇ ਜਦੋਂ ਦੀ ਆਈ ਆ ਨਾ, ਇਹਨਾਂ ਨਿੱਕੀਆਂ ਨਿੱਕੀਆਂ ਗੱਲਾਂ ਦੀ ਐਵੇਂ ਟੈਨਸ਼ਨ ਲਈ ਚਲੇ ਜਾਂਦੇ ਆ।
ਹਾਂ।
ਤੇ ਮੈਂ ਤੇ ਇਹਨਾਂ ਨੂੰ ਆਖਿਆ, ਮੈਂ ਕਿਹਾ ਮੰਮੀ ਘਰਾਂ 'ਚ ਇਦਾਂ ਹੀ ਝੱਟ ਲੰਘਦੇ ਆ, ਤੇ ਨਾਲੇ ਉਹ ਨਹੀਂ ਮਾੜੇ ਲਿਆਉਂਦੀ ਲੀੜੇ, ਮੈਨੂੰ ਤੇ ਪਸੰਦ ਵਾ। ਮੰਮੀ ਐਵੇਂ ਦਿਲ ਤੇ ਲਾ ਕੇ ਬੈਠੇ ਉਦੋਂ ਦੀ ਗੱਲ।
ਉਹ ਚੱਲ ਮੰਮੀ ਨੂੰ ਹੁੰਦਾ ਹੀ ਆ ਨਾ।
ਮੇਰੀ ਨੀ ਉਹ ਪਸੰਦ ਆਏ, ਮੇਰੇ ਨੀ ਇੱਕੇ ਰੰਗ ਦੇ ਦੋਵੇਂ।
ਚੱਲ ਕੋਈ ਗੱਲ ਨਹੀਂ ਮੰਮੀ, ਜਿੱਦਣ ਮੈਂ ਇਹਨਾਂ ਨਾਲ ਸੂਟ ਲੈਣ ਜਾਊਂਗੀ ਨਾ ਤੇ ਤੁਹਾਨੂੰ ਵੀ ਨਾਲ ਹੀ ਖੜੂੰਗੀ, ਐਰਕਾ ਮੈਂ ਤੁਹਾਡੀ ਪਸੰਦ ਦਾ ਬਣਾ ਕੇ ਲਿਆਉਂਗੀ। ਤੁਸੀਂ ਗੁੱਸਾ ਨਾ ਕਰੋ, ਨਾਲੇ ਤੁਹਾਨੂੰ ਵੀ ਇੱਕ ਬਣਾ ਕੇ ਦਊਂਗੀ। ਚੰਗਾ।
ਪੂਜਾ ਕਿੱਧਰ ਆ ਪੂਜਾ?
ਹਾਂਜੀ, ਆ ਗਏ ਤੁਸੀਂ?
ਹਾਂ ਹਾਂ, ਆ ਗਿਆ ਮੈਂ।
ਆ ਜਾਓ, ਅੰਦਰ ਹੀ ਆ ਮੈਂ ਵੀ। ਚਲ ਬੈਠੋ ਤੁਸੀਂ, ਮੈਂ ਨਾ ਤੁਹਾਡੇ ਲਈ ਪਾਣੀ ਲਿਆਵਾਂ ਹੈ।
ਚੱਲ ਠੀਕ ਆ, ਲੈ ਆ।
ਬੈਠੋ ਲੰਮੇ ਘੜੀ।
ਕੋਈ ਨੀ। ਉਹ ਥਕਾਵਟ ਹੋ ਗਈ ਅੱਜ ਨਾ, ਬਹੁਤ ਗਰਮੀ ਅੱਜ ਤੇ।
ਅੱਜ ਲੇਟ ਕਿਉਂ ਹੋ ਗਏ ਨੇ?
ਉਹ ਅੱਜ ਨਾ ਕੰਮ ਬੜਾ ਯਾਰ, ਤੈਨੂੰ ਪਤਾ ਫੋਨ ਬੜੇ ਆਉਂਦੇ, ਤਾਂ ਕਰਕੇ ਲੇਟ ਹੋ ਗਿਆ।
ਅੱਛਾ ਅੱਛਾ, ਠੀਕ ਆ। ਤੇ ਮੈਂ ਤੁਹਾਡੇ ਨਾਲ ਨਾ ਇੱਕ ਗੱਲ ਕਰਨੀ ਸੀ।
ਹਾਂ ਕਰ।
ਮੈਂ ਵੇਖ ਲਓ ਉਦਾਂ ਵੈਸੇ ਆ ਦੀਦੀ ਨਾ ਕਿੰਨੀਆਂ ਚਲਾਕੀਆਂ ਖੇਡਦੇ ਆ ਸਾਡੇ ਨਾਲ।
ਹੂੰ।
ਤੁਹਾਡੇ ਸਾਹਮਣੇ ਤੁਹਾਨੂੰ ਵੀ ਪਤਾ ਵਾ ਵੀ ਕੁੜੀ ਸ਼ਿਮਲਾ ਮਿਰਚ ਦੀ ਸਬਜ਼ੀ ਨਹੀਂ ਖਾਂਦੀ, ਨਾਲੇ ਅਸੀਂ ਵੀ ਕਿੰਨੀ ਕੁ ਖਾਂਦੇ ਆ ਹੈ।
ਕਿਉਂ, ਕੀ ਗੱਲ ਹੋ ਗਈ? ਹੂੰ ਹੂੰ
ਤੇ ਇਹਨੂੰ ਮੈਂ ਕਾ ਸ਼ਹਿਰ ਜਾਣ ਲੱਗੀ ਕਹਿ ਗਈ ਹਾਂ, ਮੈਂ ਕਿਹਾ ਵੀ ਸਾਡੇ ਵਾਸਤੇ ਦੁੱਧ ਰੱਖ ਛੱਡਿਓ, ਅਸੀਂ ਪਨੀਰ ਬਣਾ ਲਾਂਗੇ ਮੈਂ ਆਣ ਕੇ ਆਪੇ।
ਹੂੰ।
ਤੇ ਇਹਨਾਂ ਨੇ ਨਾ ਸਾਰਾ ਦੁੱਧ ਵਰਤ ਲਿਆ ਤੇ ਮਾਸਾ ਕੁ ਜਿੰਨਾ ਕਿਤੇ ਦੁੱਧ ਬਚਿਆ ਹੋਣਾ ਆ, ਤੇ ਬਚਨ ਦੀ ਮਾਰੀ ਨੇ ਨਾ ਫਟਾਫਟ ਮਾਸਾ ਕੁ ਜਿੰਨੇ ਦੁੱਧ ਆ ਨਾ ਇੰਨਾ ਕੁ ਪਨੀਰ ਬਣਾ ਕੇ ਤੇ ਕੌਲੀ 'ਚ ਰੱਖ ਕੇ ਤੇ ਫਰਿੱਜ 'ਚ ਰੱਖ ਛੱਡਿਆ ਸਾਡੇ ਜੋਗਾ। ਦੱਸ ਉਹਨੂੰ ਮੈਂ ਕਿੱਥੇ ਫਾਹੇ ਦੇਣਾ ਮੈਂ ਮਾਸਾ ਕੁ ਜਿੰਨੇ ਪਨੀਰ ਨੂੰ? ਅਸੀਂ ਮਾਸਾ ਕੁ ਜਿੰਨੇ ਪਨੀਰ ਨਾਲ ਰੋਟੀ ਖਾ ਲਾਂਗੇ? ਆਪ ਸੌ ਰੁਪਏ ਕਿਲੋ ਸ਼ਿਮਲਾ ਮਿਰਚ ਆ ਜਿਹੜੀ ਆਪ ਇਹਨਾਂ ਨੇ ਕੱਟ ਕੇ ਬਣਾ ਲਈ ਆ ਫਟਾਫਟ। ਵੇਖ ਲਓ ਵੈਸੇ ਇਹਨਾਂ ਨੂੰ ਨਾ ਆਪਣੇ ਵਾਰੀ ਮਾਸਾ ਲੋ ਲਿਹਾਜ਼ ਨਹੀਂ ਹੈਗਾ।
ਚੱਲ ਕੋਈ ਗੱਲ ਨਹੀਂ, ਮੈਂ ਖਾ ਲੈਣਾ ਸ਼ਿਮਲਾ ਮਿਰਚ ਨਾ, ਤੇ ਤੂੰ ਤੇ ਇਹਨੂੰ ਉਹ ਪਨੀਰ ਬਣਾ ਲਓ ਤੇ ਉਹਦੇ ਨਾਲ ਖਾ ਲਓ, ਕੋਈ ਗੱਲ ਨਹੀਂ।
ਕਰਨਾ ਹੀ ਪੈਣਾ ਹੁਣ ਫਿਰ ਕੁਛ ਨਾ ਕੁਛ। ਵੈਸੇ ਉਦਾਂ ਇਹਨਾਂ ਨੂੰ ਤੇ ਮਾੜਾ ਮੋਟਾ ਸੋਚਣਾ ਚਾਹੀਦਾ ਸੀ ਨਾ।
ਆ ਚੱਲ ਕੋਈ ਗੱਲ ਨਹੀਂ। ਉਹ ਚੱਲ ਕੋਈ ਗੱਲ ਨਹੀਂ, ਇਦਾਂ ਰਲ ਮਿਲ ਕੇ ਚੱਲੀਦਾ ਹੋਈਦਾ। ਚੰਗਾ ਚੱਲ।
ਨਾਲੇ ਮੈਂ ਨਾ ਤੁਹਾਡੇ ਨਾਲ ਇੱਕ ਹੋਰ ਗੱਲ ਕਰਨੀ ਸੀ।
ਹੂੰ।
ਅੱਜ ਮੈਂ ਗਈ ਕਰਦੀਆਂ ਤੇ ਉੱਥੇ ਮੈਨੂੰ ਮੇਰੀ ਸਹੇਲੀ ਮਿਲੀ ਅੱਜ, ਤੇ ਉਹ ਤੁਹਾਨੂੰ ਪਤਾ ਆਪਣੇ ਘਰ ਵਾਲੇ ਨਾਲ ਗੱਡੀ 'ਚ ਤੁਰੀ ਫਿਰਨ ਡਈ ਸੀ, ਤੇ ਮੈਂ ਉੱਥੇ ਬੱਸਾਂ 'ਚ ਧੱਕੇ ਖਾਣ ਡਈ, ਉੱਤੋਂ ਇੰਨੀ ਗਰਮੀ, ਉੱਤੋਂ ਬੱਸਾਂ 'ਚ ਇੰਨਾ ਰਸ਼ ਹੁੰਦਾ, ਤੁਹਾਨੂੰ ਵੀ ਪਤਾ ਆ।
ਹੂੰ। ਹੂੰ।
ਤੇ ਆਪਾਂ ਨਾ ਗੱਡੀ ਦਾ ਕੋਈ ਕਰੀਏ, ਮਾੜਾ ਮੋਟਾ ਸੋਚੀਏ ਵੀ।
ਯਾਰ ਤੇਰਾ ਦਿਮਾਗ ਠੀਕ ਆ? ਕਿੱਦਾਂ ਦੀ ਗੱਲ ਕਰਨ ਡਈ ਆ ਤੂੰ?